ਦੋਸਤੋ, ਨਰਿੰਦਰ ਮੋਦੀ ਤੀਸਰੀ ਵਾਰੀ ਪ੍ਰਧਾਨ ਮੰਤਰੀ ਬਣਨ ਲਈ ਨੌਂ ਜੂਨ ਨੂੰ ਸਹੁੰ ਚੱਕ ਸਕਦੇ ਨੇ। ਨੌਂ ਜੂਨ ਦੀਆਂ ਖਬਰਾਂ ਆ ਰਹੀਆਂ ਕਿ ਨਰਿੰਦਰ ਮੋਦੀ ਸਹੁੰ ਚੱਕ ਸਕਦੇ ਨੇ ਨੌਂ ਜੂਨ ਵਾਲੇ ਦਿਨ। ਭਾਵੇਂ ਕਿ ਅੱਠ ਜੂਨ ਬਾਰੇ ਵੀ ਖਬਰਾਂ ਆਈਆਂ ਸੀ, ਪਰ ਨਤੀਸ਼ ਕੁਮਾਰ ਅਤੇ ਚੰਦਰ ਬਾਬੂ ਨਾਇਡੂ ਵੱਲੋਂ ਰੱਖੀਆਂ ਜਾ ਰਹੀਆਂ ਵੱਡੀਆਂ ਵੱਡੀਆਂ ਮੰਗਾਂ ਕਾਰਨ ਅੱਠ ਤੋਂ ਨੌਂ ਜੂਨ ਨੂੰ ਹੁਣ ਸਹੁੰ ਚੱਕ ਸਮਾਗਮ ਹੋ ਸਕਦਾ ਹੈ, ਕਿਉਂਕਿ ਇਹ ਖਬਰਾਂ ਬਾਹਰ ਨਿਕਲ ਕੇ ਆਈਆਂ। ਜਿਵੇਂ ਅੱਜ ਸਾਰਾ ਦਿਨ ਇਹ ਚਰਚਾ ਚੱਲਦੀ ਰਹੀ ਕਿ ਐਨਡੀਏ ਦੀਆਂ ਮੀਟਿੰਗਾਂ ਦੇ ਵਿੱਚੋਂ ਇਹ ਖਬਰ ਨਿਕਲ ਕੇ ਆਈ ਕਿ ਨਤੀਸ਼ ਕੁਮਾਰ ਨੇ ਖੇਤੀਬਾੜੀ ਖੇਤੀਬਾੜੀ ਰੇਲਵੇ ਅਤੇ ਵਿੱਤ ਵਿਭਾਗ ਮੰਗ ਲਿਆ ਨਤੀਸ਼ ਕੁਮਾਰ ਨੇ। ਨਤੀਸ਼ ਕੁਮਾਰ ਨੇ ਤਿੰਨੇ ਬੜੇ ਅਹਿਮ ਵਿਭਾਗ ਮੰਗ ਲਏ ਨੇ। ਉੱਥੇ ਚੰਦਰ ਬਾਬੂ ਨਾਇਡੂ ਵੱਲੋਂ ਵੀ ਵੱਡੇ ਵਿਭਾਗ ਮੰਗੇ ਜਾ ਰਹੇ ਹੈ। ਦੋ ਸੌ ਚਾਲੀ ਸੀਟਾਂ ਭਾਜਪਾ ਦੀਆਂ ਨੇ। ਭਾਜਪਾ ਹੁਣ ਇਹਨਾਂ ਨੂੰ ਕਿਹੜੇ-ਕਿਹੜੇ ਮਹਿਕਮੇ ਦੇ ਸਕਦੀ ਹੈ, ਇਹ ਤੇ ਸਾਰੀ ਸਿਆਸਤ ਖੜੀ ਹੈ। ਅੱਠ ਜੂਨ ਦੀ ਪਹਿਲਾਂ ਗੱਲ ਚੱਲੀ ਸੀ ਕਿ ਅੱਠ ਜੂਨ ਨੂੰ ਨਰਿੰਦਰ ਮੋਦੀ ਸਹੁੰ ਚੁੱਕਣਗੇ। ਹੁਣ ਨੌਂ ਜੂਨ ਦੀ ਖਬਰ ਆਈ ਹੈ ਕਿ ਨੌਂ ਜੂਨ ਨੂੰ ਦੇਸ਼ ਦੇ ਤੀਸਰੇ ਪ੍ਰਧਾਨ ਮੰਤਰੀ ਵਜੋਂ ਸਹੁੰ ਚੁੱਕਣਗੇ। ਇੱਥੇ ਮੁੜ ਕੇ ਫੇਰ ਦੱਸਣਾ ਚਾਹਾਂਗੇ ਕਿ ਨਤੀਸ਼ ਕੁਮਾਰ ਅਤੇ ਚੰਦਰ ਬਾਬੂ ਨਾਇਡੂ ਵੱਲੋਂ ਐਨਡੀਏ ਨੂੰ ਸਮਰਥਨ ਦੇਣ ਉਪਰੰਤ ਸਰਕਾਰ ਬਣਾਉਣ ਲਈ ਬਹੁਮਤ ਦਾ ਅੰਕੜਾ ਦੋ ਸੌ ਬਾਨਵੇਂ ਪਹਿਲਾਂ ਹੀ ਜਿਵੇਂ ਜ਼ਿਕਰ ਕੀਤਾ ਜਾ ਚੁੱਕਾ ਹੈ, ਸਮਰਥਨ ਪੱਤਰ ਦੋਵਾਂ ਲੀਡਰਾਂ ਵੱਲੋਂ ਦੇ ਦਿੱਤੇ ਗਏ, ਪਰ ਇਸ ਦੇ ਬਾਵਜੂਦ ਵੀ ਗੱਲ ਕੀਤੀ ਜਾਵੇ ਕਿ ਨਤੀਸ਼ ਕੁਮਾਰ ਨੇ ਵੱਡੇ ਤਿੰਨ ਵਿਭਾਗ ਮੰਤਰੀ ਕੈਬਨਿਟ ਦੇ ਜਿਹੜੇ ਅਹੁਦੇ ਆ ਮੰਗ ਲਏ ਹੈ। ਖੇਤੀਬਾੜੀ ਮਹਿਕਮਾ, ਰੇਲਵੇ ਦਾ ਮਹਿਕਮਾ, ਵਿੱਤ ਵਿਭਾਗ ਮੰਗਿਆ। ਇਸੇ ਤਰ੍ਹਾਂ ਚੰਦਰ ਬਾਬੂ ਨਾਇਡੂ ਵੱਲੋਂ ਵੀ ਵੱਡੇ ਵਿਭਾਗ ਮੰਗੇ ਜਾਣ ਦੀ ਖਬਰ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਕੀ ਐਨਡੀਏ ਇਹਨਾਂ ਦੋਵਾਂ ਲੀਡਰਾਂ ਨੂੰ ਇਹ ਵੱਡੇ ਵਿਭਾਗ ਦੇ ਦਿੰਦਾ ਹੈ। ਦੋ ਸੌ ਚਾਲੀ ਮੈਂਬਰ ਨੇ ਭਾਜਪਾ ਦੇ, ਦੋ ਸੌ ਚਾਲੀ ਮੈਂਬਰਾਂ ਵਿੱਚੋਂ ਵੀ ਮੰਤਰੀ ਬਣਨੇ ਨੇ। ਹੁਣ ਭਾਜਪਾ ਕਿਹੜੇ ਵੱਡੇ ਵਿਭਾਗ ਕੋਲ ਰੱਖੇਗਾ, ਕਿਹੜੇ ਐਨਡੀਏ ਦੇ ਭਾਈਵਾਲ ਪਾਰਟੀਆਂ ਨੂੰ ਦੇਵੇਗਾ, ਇਹ ਆਉਣ ਵਾਲੇ ਸਮੇਂ ਵਿੱਚ ਵੱਡੀ ਗੱਲ ਦੇਖਣ ਵਾਲੀ ਹੋਵੇਗੀ।
ਸੋ ਦੋਸਤੋ, ਇਸ ਖਬਰ ਤੇ ਲਗਾਤਾਰ ਨਿਗਾਹ ਬਣਾਈ ਹੋਈ ਹੈ ਕਿ ਕੇਂਦਰ ਸਰਕਾਰ ਵਿੱਚ ਭਾਜਪਾ ਦੀ ਬਣਨ ਜਾਣ ਵਾਲੀ ਸਰਕਾਰ, ਜਿਸ ਵਿੱਚ ਨਰਿੰਦਰ ਮੋਦੀ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਨ ਲਈ ਜਾ ਰਹੇ ਨੇ, ਨੌਂ ਜੂਨ ਨੂੰ ਸਹੁੰ ਚੁੱਕੀ ਜਾ ਸਕਦੀ ਹੈ। ਉੱਥੇ ਹੀ ਭਾਈਵਾਲ ਪਾਰਟੀਆਂ ਨੂੰ ਕਿਹੜੇ-ਕਿਹੜੇ ਮੰਤਰੀ ਪਦ ਦਿੱਤੇ ਜਾਣੇ ਆ, ਇਹਦੇ ਤੇ ਚਰਚਾ ਚੱਲ ਰਹੀ ਹੈ। ਅੱਜ ਛੇ ਜੂਨ ਹੈ, ਦੋ ਦਿਨ ਵਿਚਾਲੇ ਨੇ ਅਗਲੇ, ਜਿਹਦੇ ਵਿੱਚ ਸਭ ਕੁਝ ਸਾਰੀ ਗੱਲਬਾਤ ਜਿਹੜੀ ਆ ਉਹ ਆ ਜਾਵੇਗੀ। ਇਹਨਾਂ ਮੀਟਿੰਗਾਂ ਦੇ ਵਿੱਚੋਂ ਕਿਹੜੇ ਕਿਹੜੇ ਪਾਰਟੀ ਨੂੰ ਅਹੁਦੇ ਮੰਤਰੀ ਪਦ ਦੇ ਦਿੱਤੇ ਜਾਣੇ ਆ, ਇਹ ਚਰਚਾ ਲਗਾਤਾਰ ਖਬਰਾਂ ਵਿੱਚ ਬਣੀ ਹੋਈ ਹੈ। ਨੌਂ ਜੂਨ ਨੂੰ ਸਹੁੰ ਚੁੱਕੇ ਜਾਣ ਦੀ ਖਬਰ ਹੈ। ਤੇ ਦੋਸਤੋ, ਤੀਸਰੀ ਵਾਰ ਭਾਜਪਾ ਕੇਂਦਰ ਵਿੱਚ ਸਰਕਾਰ ਬਣਾਉਣ ਜਾ ਰਹੀ ਹੈ। ਇਸ ਵਾਰ ਜਿਵੇਂ ਦੇਸ਼ ਦੇ ਵੋਟਰਾਂ ਨੇ ਭਾਜਪਾ ਨੂੰ ਮਤਦਾਨ ਜਿਹੜਾ ਕੀਤਾ ਹੈ, ਉਹਦੇ ਵਿੱਚ ਪੂਰਨ ਬਹੁਮਤ ਨਾ ਮਿਲਣ ਕਰਕੇ ਹੁਣ ਜੇ ਜਿਹੀ ਸਥਿਤੀ ਬਣੀ ਹੈ, ਉਹ ਤੋਂ ਲੱਗਦਾ ਹੈ ਕਿ ਭਾਜਪਾ ਲਈ ਇਹ ਰਸਤਾ ਪਹਿਲਾਂ ਦੇ ਮੁਕਾਬਲੇ ਬੜਾ ਮੁਸ਼ਕਲ ਭਰਿਆ ਹੋਵੇਗਾ ਕਿ ਕਿਵੇਂ ਦੇਸ਼ ਦੇ ਅੰਦਰ ਹੁਣ ਜਿਹੜੀ ਤੀਸਰੀ ਵਾਰ ਸਰਕਾਰ ਬਣਨੀ ਆ, ਉਹਦੇ ਵਿੱਚ ਪੈਰ ਪੈਰ ਤੇ ਭਾਈਵਾਲ ਪਾਰਟੀਆਂ ਨੂੰ ਪੁੱਛ-ਪੁੱਛ ਕੇ ਕਦਮ ਚੁੱਕਿਆ ਜਾਣਾ ਰਹੇਗਾ। ਤੇ ਦੋਸਤੋ, ਇਹ ਸੀ ਖਬਰ ਕਿ ਦੇਸ਼ ਦੇ ਤੀਸਰੀ ਵਾਰ ਪ੍ਰਧਾਨ ਮੰਤਰੀ ਬਣ ਜਾ ਨਰਿੰਦਰ ਮੋਦੀ ਨੌਂ ਜੂਨ ਨੂੰ ਸਹੁੰ ਚੁੱਕ ਸਕਦੇ ਹੈ। ਇਹ ਹੈ ਖਬਰ ਤੇ ਤੁਸੀਂ ਵੇਖ ਰਹੇ ਹੋ BilgaNews Online. ਲਗਾਤਾਰ ਵੇਖਦੇ ਰਹੋ, ਅਸੀਂ ਤੁਹਾਨੂੰ ਦੇਸ਼ ਦੀ ਤੀਸਰੀ ਬਣਨ ਜਾ ਰਹੀ ਸਰਕਾਰ ਦੀਆਂ ਖਬਰਾਂ ਤੁਹਾਡੇ ਤੱਕ ਲੈ ਕੇ ਆਵਾਂਗੇ। ਵੀਡੀਓ ਚੰਗੀ ਲੱਗੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ। ਦੋਸਤੋ, ਤੁਹਾਡਾ ਧੰਨਵਾਦ।
ਸੀ BilgaNews Online ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।